ਸਤਿ ਸ਼੍ਰੀ ਅਕਾਲ ਜੀ, ਸਾਰੇ ਵੀਰਾਂ ਦਾ ਇਸ ਚੈਨਲ ਤੇ ਸਵਾਗਤ ਕਰਦੇ ਹਾਂ। ਤਾਂ ਆਉਣ ਵਾਲੇ ਅਗਲੇ ਤਿੰਨ ਤੋਂ ਚਾਰ ਘੰਟੇ ਪੰਜਾਬ ਦੇ ਮੌਸਮ ਵਿੱਚ ਜਾਂ ਹਰਿਆਣਾ ਰਾਜਸਥਾਨ ਦੇ ਮੌਸਮ ਵਿੱਚ ਕੀ ਤਬਦੀਲੀ ਜਿਹੜੀ ਵੇਖਣ ਨੂੰ ਮਿਲ ਸਕਦੀ ਹੈ, ਕਿੱਥੇ ਕਿੱਥੇ ਮੀਂਹ ਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ ਆਉਣ ਵਾਲੇ ਤਿੰਨ ਤੋਂ ਲੈ ਕੇ ਚਾਰ ਘੰਟਿਆਂ ਦੇ ਵਿੱਚ। ਤਾਂ ਸਭ ਤੋਂ ਪਹਿਲਾਂ ਤੁਹਾਨੂੰ ਮੌਨਸੂਨ ਦੀ ਅਪਡੇਟ ਦੇ ਲਈਏ ਤਾਂ ਪੰਜਾਬ, ਹਰਿਆਣਾ ਤੇ ਰਾਜਸਥਾਨ ਦੇ ਪੂਰੇ ਜਿਹੜੇ ਇਲਾਕਿਆਂ ਨੂੰ ਕਵਰ ਕਰ ਲਿਆ ਤੇ ਮੌਨਸੂਨ ਦੀ ਅੱਜ ਦੁਪਹਿਰ ਵੇਲੇ ਜਿਹੜੀ ਅਪਡੇਟ ਆਈ ਸੀ, ਉਹਨਾਂ ਮੈਂਸ਼ਨ ਕਰ ਦਿੱਤਾ, ਆਈਐਮਡੀ ਵੱਲੋਂ ਘੋਸ਼ਿਤ ਕਰ ਦਿੱਤਾ ਗਿਆ ਪੰਜਾਬ, ਹਰਿਆਣਾ ਤੇ ਰਾਜਸਥਾਨ ਦੇ ਸਾਰੇ ਖੇਤਰਾਂ ਨੂੰ ਮੌਨਸੂਨ ਨੇ ਜਿਹੜਾ ਕਵਰ ਕਰ ਲਿਆ ਹੈ। ਤੇ ਅੱਜ ਪੰਜਾਬ ਦੇ ਆਉਣ ਵਾਲੇ ਅਗਲੇ ਤਿੰਨ ਤੋਂ ਲੈ ਕੇ ਚਾਰ ਘੰਟਿਆਂ ਦੇ ਵਿੱਚ ਤਾਂ ਫਿਲਹਾਲ ਸਭ ਤੋਂ ਪਹਿਲਾਂ ਲਾਈਵ ਤਾਜ਼ਾ ਸੈਟਲਾਈਟ ਤਸਵੀਰਾਂ ਵਿੱਚ ਤਸਵੀਰਾਂ ਵਿੱਚ ਸਾਫ਼-ਸਾਫ਼ ਦਿਖਾਈ ਦੇ ਰਿਹਾ ਇੱਕ ਫਾਜ਼ਿਲਕਾ ਦੇ ਆਸ-ਪਾਸ ਜਿਹੜੀ ਬੱਦਲਵਾਈ ਬਣੀ ਹੋਈ ਹੈ, ਕੁਝ ਪਾਦਮਪੁਰਾ ਦੇ ਪਾਦਮਪੁਰ ਦੇ ਆਸ-ਪਾਸ ਜਿਹੜੀ ਬੱਦਲਵਾਈ ਬਣਨੀ ਸ਼ੁਰੂ ਹੋ ਗਈ ਹੈ। ਯਾਨੀ ਕਿ ਜਿਹੜੇ ਇਲਾਕੇ ਹੋਣਗੇ ਸ਼੍ਰੀ ਗੰਗਾਨਗਰ ਹੋ ਗਿਆ, ਪਾਦਮਪੁਰ ਹੋ ਗਿਆ ਜਾਂ ਕੁਝ ਮੁਕਤਸਰ ਹੋ ਗਿਆ, ਫਰੀਦਕੋਟ ਜਾਂ ਫਿਰੋਜ਼ਪੁਰ ਦੇ ਦੱਖਣੀ ਖੇਤਰ ਹੋ ਗਏ, ਫਾਜ਼ਿਲਕਾ ਹੋ ਗਿਆ, ਅਬੋਹਰ, ਮਲੋਟ, ਤੇ ਇਹਨਾਂ ਇਲਾਕਿਆਂ ਵਿੱਚ ਆਉਣ ਵਾਲੇ ਅਗਲੇ ਘੰਟਿਆਂ ਵਿੱਚ ਜਿਹੜਾ ਕੁਝ ਕੁ ਇਲਾਕਿਆਂ ਵਿੱਚ ਹਲਕੇ ਦਰਮਿਆਨੇ ਛਰਾਟੇ ਦਰਜ ਕੀਤੇ ਜਾ ਸਕਦੇ ਨੇ। ਤਾਂ ਜੇਕਰ ਸਿਸਟਮ ਥੋੜ੍ਹਾ ਜਿਹਾ ਹੋਰ ਵੱਧਦਾ, ਠੀਕ ਹੈ, ਫੈਲਾਅ ਹੁੰਦਾ ਤੇ ਹੋਰ ਵੀ ਨਾਲ ਦੇ ਇਲਾਕਿਆਂ ਨੂੰ ਪ੍ਰਭਾਵਿਤ ਕਰਨ ਦੀ ਸ਼ਮਤਾ ਰੱਖ ਸਕਦਾ ਹੈ। ਤਾਂ ਕੁਝ ਕੁ ਇਲਾਕਿਆਂ ਵਿੱਚ ਕਾਰਵਾਈਆਂ ਚੱਲ ਰਹੀਆਂ ਨੇ ਫਾਜ਼ਿਲਕਾ ਜਾਂ ਸ਼੍ਰੀ ਗੰਗਾਨਗਰ ਦੇ ਬਿਲਕੁਲ ਜਿਹੜੇ ਆਪਣੇ ਬਾਰਡਰ ਦੇ ਨਾਲ, ਯਾਨੀ ਕਿ ਜਿਹੜਾ ਰਾਜਸਥਾਨ ਆਪਣਾ ਰਾਜਸਥਾਨ ਹੋ ਗਿਆ ਜਾਂ ਪੰਜਾਬ ਦਾ ਬਾਰਡਰ ਤੇ ਸ਼੍ਰੀ ਗੰਗਾਨਗਰ ਤੇ ਜਾਂ ਫਾ ਫਾਜ਼ਿਲਕਾ ਦੇ ਇਲਾਕੇ, ਇਹਨਾਂ ਵਿੱਚ ਜਿਹੜੀ ਕਾਰਵਾਈ ਚੱਲ ਰਹੀ। ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਡੇ ਕਿਸ ਤਰ੍ਹਾਂ ਦਾ ਮੌਸਮ ਹੈ। ਤਾਂ ਅਬੋਹਰ ਵਿੱਚ ਵੀ ਜਿਹੜਾ ਕੁਝ ਕੁ ਇਲਾਕਿਆਂ ਵਿੱਚ ਗੱਲ ਕਰੀ ਜਿਹੜਾ ਵੀ ਮੀਂਹ ਵਧੀਆ ਪਿਆ, ਜਿਹੜਾ ਪਿਛਲੇ ਅੱਧੇ ਘੰਟੇ ਤੋਂ ਕੁਝ ਕੁ ਇਲਾਕਿਆਂ ਵਿੱਚ ਪੰਦਰਾਂ ਵੀਹ ਮਿੰਟ ਜਾਂ ਵੀਹ ਪੱਚੀ ਮਿੰਟ ਮੀਂਹ ਲਗਾਤਾਰ ਦਰਜ ਕੀਤਾ ਗਿਆ। ਕਮੈਂਟ ਕਰਕੇ ਜ਼ਰੂਰ ਦੱਸਣਾ। ਬਾਕੀ ਆਉਣ ਵਾਲੇ ਅਗਲੇ ਘੰਟਿਆਂ ਵਿੱਚ ਜੇਕਰ ਸਿਸਟਮ ਹੋਰ ਥੋੜ੍ਹਾ ਫੈਲਾਅ ਹੁੰਦਾ ਤੇ ਨਾਲ ਲੱਗਦੇ ਹੋਰ ਵੀ ਇਲਾਕਿਆਂ ਨੂੰ ਪ੍ਰਭਾਵਿਤ ਕਰ ਸਕਦਾ ਕੁਝ ਥੋੜ੍ਹੇ ਬਹੁਤ ਖੇਤਰਾਂ ਵਿੱਚ। ਤਾਂ ਸਿਸਟਮ ਤੇ ਹੋਵੇਗਾ ਸਿਸਟਮ ਕਿੰਨਾ ਕੁ ਬਣਦਾ ਹੈ, ਜੇਕਰ ਜ਼ਿਆਦਾ ਬਣਦਾ ਤਾਂ ਹੋਰ ਵੀ ਨਾਲ ਦੇ ਇਲਾਕਿਆਂ ਨੂੰ ਪ੍ਰਭਾਵਿਤ ਕਰਨ ਦੀ ਸ਼ਮਤਾ ਰੱਖ ਸਕਦਾ ਹੈ। ਤਾਂ ਹਰਿਆਣਾ ਦੀ ਗੱਲ ਕਰੀਏ, ਹਿਸਾਰ ਦੇ ਆਸ-ਪਾਸ ਜਾਂ ਪਾਣੀਪਤ ਹੋ ਗਿਆ, ਇਸ ਤੇ ਜਿਹੜੀ ਬੱਦਲਵਾਈ ਬਣੀ ਹੋਈ ਤੇ ਇੱਥੇ ਕੁਛ ਹੁਣ ਤਾਂ ਫਿਲਹਾਲ ਮੌਸਮ ਠੀਕ ਠਾਕ ਬੱਦਲਵਾਈ ਵਾਲਾ ਮੌਸਮ ਹੈ ਤੇ ਹੋ ਸਕਦਾ ਕਿ ਦੁਪਹਿਰ ਆਪਣੇ ਸ਼ਾਮ ਦੇ ਵਕਤ ਕੁਝ ਕੁ ਇਲਾਕਿਆਂ ਵਿੱਚ ਇੱਥੇ ਜਿਹੜੀ ਹਲਚਲਾਂ ਹੋਣ ਦੀ ਸੰਭਾਵਨਾ, ਜੇਕਰ ਹੋਰ ਸਿਸਟਮ ਬਣਦੇ ਨਵੇਂ ਤਾਂ ਹੋਰ ਵੀ ਇਲਾਕਿਆਂ ਨੂੰ ਕੁਝ ਕੁ ਇਲਾਕਿਆਂ ਨੂੰ ਪ੍ਰਭਾਵਿਤ ਕਰ ਸਕਦੇ ਨੇ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟ ਸੀ। ਬਾਕੀ ਜ਼ਿਆਦਾਤਰ ਇਲਾਕੇ ਮੌਸਮ ਜਿਹੜਾ ਸ਼ਾਮ ਤੱਕ ਯਾਨੀ ਕਿ ਆਉਣ ਵਾਲੇ ਤਿੰਨ ਤੋਂ ਲੈ ਕੇ ਚਾਰ ਘੰਟਿਆਂ ਵਿੱਚ ਠੀਕ ਠਾਕ ਰਹਿਣ ਦੇ ਆਸਾਰ ਨੇ। ਸਿਸਟਮ ਜੇਕਰ ਹੋਰ ਥੋੜ੍ਹਾ ਫੈਲਾਅ ਹੁੰਦਾ ਤੇ ਹੋਰ ਇਲਾਕਿਆਂ ਨੂੰ ਪ੍ਰਭਾਵਿਤ ਕਰਨ ਦੀ ਸ਼ਮਤਾ ਰੱਖ ਸਕਦਾ। ਸਿਸਟਮ ਤੇ ਹੋਇਆ ਕਿੰਨਾ ਕੁ ਸਿਸਟਮ ਬਣਦਾ, ਕਿੰਨਾ ਕੁ ਨਹੀਂ। ਤਾਂ ਫਿਲਹਾਲ ਇਹ ਅਪਡੇਟ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦੇ। ਸ਼ਾਮ ਚਾਰ ਵੱਜ ਕੇ ਤੇ ਤੀਹ ਮਿੰਟ ਯਾਨੀ ਕਿ ਸਾਢੇ ਕੁ ਚਾਰ ਵਜੇ ਦੀਆਂ ਲਾਈਵ ਤਾਜ਼ਾ ਸੈਟਲਾਈਟ ਤਸਵੀਰਾਂ। ਅਗਲੇ ਤਿੰਨ ਤੋਂ ਲੈ ਕੇ ਚਾਰ ਘੰਟਿਆਂ ਵਿੱਚ ਪੰਜਾਬ ਦੇ ਦੱਖਣੀ ਇਲਾਕੇ, ਇਹਨਾਂ ਇਲਾਕਿਆਂ ਵਿੱਚ ਕਿਤੇ ਕਿਤੇ ਜਿਹੜੀ ਹਲਚਲਾਂ ਹੋਣ ਦੀ ਸੰਭਾਵਨਾ। ਤਾਂ ਫਿਲਹਾਲ ਇਹ ਅਪਡੇਟ ਸੀ, ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦੇ ਸੀ। ਤਾਂ ਵੀਡੀਓ ਨੂੰ ਅੰਤ ਤੱਕ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।